ਖਬਰ ਸਾਹਮਣੇ ਆ ਰਹੀ ਹੈ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਵਿਅਕਤੀ ਦਾ ਗਲਾ ਘੁੱਟ ਕੇ ਉਸ ਨੂੰ ਪਿੰਡ ਦੇ ਇੱਕ ਨਜ਼ਦੀਕ ਡਰੇਨ ਬਣੀ ਹੋਈ ਹੈ, ਜਿਸ ਦੇ ਵਿੱਚ ਲਾਸ਼ ਨੂੰ ਖੁਰਦ-ਬੁਰਦ ਕਰ ਦਿੱਤਾ ਜਾਂਦਾ ਹੈ। ਸੋ ਤੁਸੀਂ ਦੇਖੋ ਕਿ ਅੱਜ ਦੇ ਜ਼ਮਾਨਾ ਕਿਸ ਤਰੀਕੇ ਦਾ ਆ ਗਿਆ ਹੈ ਕਿ ਕਿਸੇ ਦੇ ਜੇਕਰ ਪੈਸੇ ਵੀ ਲੈਣੇ ਨੇ ਕਿਸੇ ਤੋਂ, ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਮੌਤ ਦੀ ਸਜ਼ਾ ਜਿਹੜੀ ਦੇ ਦਿੱਤੀ ਜਾਂਦੀ ਹੈ। ਸੋ ਇੱਥੇ ਦੱਸ ਦਈਏ ਕਿ ਬੁਢਲਾਡਾ ਤੋਂ ਹੀ ਮਾਮਲਾ ਜਿਹੜਾ ਦੱਸਿਆ ਜਾ ਰਿਹਾ, ਮਾਨਸਾ ਜ਼ਿਲ੍ਹੇ ਦੇ ਪਿੰਡ ਮੋਹਰ ਸਿੰਘ ਵਾਲਾ ਦਾ ਇਹ ਮਾਮਲਾ ਹੈ, ਜਿੱਥੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਵਿਅਕਤੀ ਦਾ ਗਲਾ ਘੋਟ ਕੇ ਉਸ ਦੀ ਲਾਸ਼ ਨੂੰ ਮਾਨਸਾ ਤੇ ਸੰਗਰੂਰ ਜ਼ਿਲ੍ਹੇ ਦੀ ਹੱਦ ਦੇ ਵਿਚਕਾਰ ਇੱਕ ਡਰੇਨ ਬਣਿਆ, ਜਿਸ ਦੇ ਵਿੱਚ ਉਸ ਦੀ ਲਾਸ਼ ਨੂੰ ਸੁੱਟ ਕੇ ਖੁਰਦ-ਬੁਰਦ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਜਾਣਕਾਰੀ ਦੇ ਅਨੁਸਾਰ ਮਾਨਸਾ ਜ਼ਿਲ੍ਹੇ ਦੇ ਕਸਬਾ ਜਿਹੜਾ ਇੱਥੇ ਪੈਂਦਾ ਹੈ, ਪੁਲਿਸ ਨੂੰ ਇਤਲਾਹ ਮਿਲਦੀ ਹੈ ਤੇ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਪੂਰੇ ਇਲਾਕੇ ਦੀ ਛਾਣਬੀਣ ਜਿਹੜੀ ਕੀਤੀ ਜਾਂਦੀ ਹੈ ਤੇ ਇੱਥੇ ਸਥਾਨਕ ਲੋਕਾਂ ਦੇ ਇਲਾਕੇ ਦੇ ਵਿਚਾਲੇ ਜਿਹੜਾ ਦੱਸ ਦਈਏ ਕਿ ਲੋਕ ਜਿਹੜੇ ਉਹ ਵੀ ਡਰੇ ਹੋਏ ਨੇ ਕਿ ਕਿਵੇਂ ਕਿਸੇ ਦੀ ਲਾਸ਼ ਨੂੰ ਜਿਹੜਾ ਖੁਰਦ-ਬੁਰਦ ਕਰ ਦਿੱਤਾ ਗਿਆ ਹੈ। ਇੱਥੇ ਇੱਕ ਡਰੇਨ ਦੇ ਅੰਦਰ ਦੱਸ ਦਈਏ ਕਿ ਮਾਮਲਾ ਇਹ ਦੇਖਣ ਨੂੰ ਮਿਲਿਆ, ਜੋ ਜਾਣਕਾਰੀ ਮਿਲੀ ਹੈ ਕਿ ਜਿਸ ਵਿਅਕਤੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਸ਼ਾਇਦ ਉਸ ਤੋਂ ਕੋਈ ਪੈਸੇ ਲੈਣੇ ਸਨ, ਕਿਉਂਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੀ ਇਹ ਕਤਲ ਜਿਹੜਾ ਕੀਤਾ ਗਿਆ। ਜਿਸ ਤੋਂ ਬਾਅਦ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਪਿੰਡ ਦੇ ਨੇੜੇ ਇੱਕ ਡਰੇਨ ਬਣੀ ਹੋਈ ਹੈ, ਜਿੱਥੇ ਉਸ ਦੀ ਲਾਸ਼ ਨੂੰ ਸੁੱਟ ਦਿੱਤਾ ਗਿਆ। ਪੁਲਿਸ ਨੂੰ ਇਤਲਾਹ ਜਿਹੜੀ ਮਿਲਦੀ ਹੈ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ। ਕੀ ਕੁਝ ਸਾਰਿਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਆਓ ਇੱਕ ਨਜ਼ਰ ਮਾਰਦੇ ਹਾਂ।
ਇਹ ਮੁੰਡੇ ਦਾ ਨਾਂ ਜੀ ਗੁਰਦਾਸ ਸਿੰਘ ਹੈਗਾ, ਪਿਓ ਦਾ ਨਾਂ ਲਾਲ ਸਿੰਘ ਆ ਜੀ। ਇਹ ਪਰਸੋਂ ਸ਼ਾਮ ਦਾ ਲਾਪਤਾ ਸੀਗਾ ਜੀ ਮੁੰਡਾ। ਹੁਣ ਇਹਦੀ ਜਿਹੜੀ ਲਾਸ਼ ਆ ਜੀ ਇੱਥੋਂ ਡਰੇਨ ਚੋਂ ਮਿਲੀ ਹੈਗੀ। ਇਹ ਪਰ ਗਰੀਬ ਪਰਿਵਾਰ ਦਾ ਜੀ ਅਤੀ, ਤੇ ਦੋ ਬੱਚੇ ਨੇ ਜੀ ਇਹਦੇ, ਜਿਨ੍ਹਾਂ ਦੀ ਉਮਰ ਲਗਭਗ ਪੰਦਰਾਂ ਚੌਦਾਂ ਸਾਲ ਦੇ ਬੱਚੇ ਨੇ ਜੀ। ਤੇ ਬਹੁਤ ਜ਼ਿਆਦਾ ਮਾੜੀ ਘਟਨਾ ਹੋਈ ਹੈ ਜੀ। ਬਾਕੀ ਮੋਹਰ ਸਿੰਘ ਵਾਲੇ ਤੋਂ ਜੀ, ਮੋਹਰ ਸਿੰਘ ਵਾਲਾ ਪਿੰਡ।
ਕਿਹੜੇ ਪਿੰਡ ਤੋਂ ਸੀ?
ਭਿੱਖੀ ਜਿਹੜਾ ਹੈਗਾ ਕੁਲਦੀਪ ਸਿੰਘ ਪੁੱਤਰ ਲਾਲ ਸਿੰਘ ਵਾਸੀ ਮੋਹਰ ਸਿੰਘ ਵਾਲਾ ਪਿੰਡ ਦਾ ਜਿਹੜਾ ਰਹਿਣ ਵਾਲਾ ਹੈ, ਉਹਨਾਂ ਨੇ ਅੱਜ ਪੁਲਿਸ ਨੂੰ ਇਤਲਾਹ ਦਿੱਤੀ ਕਿ ਉਹਨਾਂ ਦਾ ਲੜਕਾ ਜਿਹੜਾ ਹੈ ਗੁਰਦਾਸ ਸਿੰਘ, ਜਿਹਦੀ ਉਮਰ ਕਰੀਬ ਤੀਹ ਕੁ ਸਾਲ ਹੈ ਤੇ ਉਹ ਪੇਂਟ ਦਾ ਕੰਮ ਕਰਦਾ ਸੀ, ਪੇਂਟਰ ਸੀ। ਉਹਨੂੰ ਕੋਈ ਮੁੰਡਾ ਜਿਹੜਾ ਹੈਗਾ ਫੋਨ ਕਰਕੇ ਉਹਨੂੰ ਘਰੋਂ ਬੁਲਾ ਕੇ ਲੈ ਗਿਆ ਸੀ। ਉਹ ਆਪਣੇ ਮੋਟਰਸਾਈਕਲ 'ਤੇ ਗਿਆ ਸੀ ਤੇ ਦੋ ਦਿਨ ਦਾ ਲਾਪਤਾ ਸੀ। ਅੱਜ ਉਹਨਾਂ ਨੇ ਇਤਲਾਹ ਦਿੱਤੀ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦਾ ਮੁੰਡਾ ਜਿਹੜਾ ਨਹੀਂ ਆਇਆ, ਉਹਨੂੰ ਉਸੇ ਵੱਲੋਂ ਜਿਹੜਾ ਹੈਗਾ ਜਿਹੜਾ ਉਹਨੂੰ ਬੰਦਾ ਨਾਲ ਲੈ ਗਿਆ ਸੀ ਗੁਰਲਾਲ ਸਿੰਘ ਉਰਫ ਗੂਰੀ, ਉਹਨੇ ਜਿਹੜਾ ਮਾਰ ਦਿੱਤਾ ਤੇ ਉਹਦੀ ਲਾਸ਼ ਜਿਹੜੀ ਉਹ ਖੁਰਦ-ਬੁਰਦ ਕਰਤੀ ਹੈ। ਜਦੋਂ ਇਹ ਸੂਚਨਾ ਸਾਨੂੰ ਮਿਲੀ ਤਾਂ ਅਸੀਂ ਸਾਰੀ ਗੱਲ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਮੀਨਾ ਆਈਪੀਐਸ ਐਸਐਸਪੀ ਮਾਨਸਾ ਉਹਨਾਂ ਦੇ ਧਿਆਨ 'ਚ ਲਿਆਂਦੀ। ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਐਸਪੀ ਡੀ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਸ਼੍ਰੀ ਮਨਮੋਹਨ ਔਲਖ ਪੀਪੀਐਸ, ਉਹਨਾਂ ਦੀ ਅਗਵਾਈ 'ਚ ਅਹ, ਥਾਣਾ ਭਿੱਖੀ ਦੇ ਸੀਆਈਏ ਦੀਆਂ ਟੀਮਾਂ ਨੇ ਤਫਤੀਸ਼ ਕਰਦੇ ਹੋਏ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ ਦੋ ਸੌ ਬੱਤੀ ਅੱਜ ਦੀ ਤਰੀਕ ਬਾਰਾਂ ਗਿਆਰਾਂ ਦੋ ਹਜ਼ਾਰ ਚੌਵੀ, ਇੱਕ ਸੌ ਤਿੰਨ, ਦੋ ਸੌ ਅਠੱਤੀ ਬੀ ਐਨ ਐਸ ਥਾਣਾ ਭਿੱਖੀ ਦਰਜ ਕੀਤਾ ਗੁਰਲਾਲ ਸਿੰਘ ਦੇ ਖਿਲਾਫ। ਦੌਰਾਨੇ ਤਫਤੀਸ਼ ਜਿਹੜਾ ਦੋਸ਼ੀ ਨੂੰ ਪੁਲਿਸ ਪਾਰਟੀਆਂ ਨੇ ਜਿਹੜਾ ਹੈ ਕਾਬੂ ਕੀਤਾ। ਕਾਬੂ ਕਰਕੇ ਪੁੱਛਗਿੱਛ ਕੀਤੀ। ਦੋਸ਼ੀ ਨੇ ਜਿਹੜਾ ਹੈਗਾ ਉਹਨੂੰ ਮਾਰਨ ਬਾਰੇ ਜਿਹੜੀ ਹੈ ਗੱਲ ਕਬੂਲ ਕਰ ਲਈ ਗੁਰਦਾਸ ਸਿੰਘ ਨੂੰ, ਤੇ ਦੌਰਾਨੇ ਪੁੱਛਗਿੱਛ ਉਹਨੇ ਦੱਸਿਆ ਕਿ ਉਹਨੇ ਉਹਦੀ ਲਾਸ਼ ਜਿਹੜੀ ਹੈਗੀ ਆ ਭਿੱਖੀ ਤੋਂ ਸੁਨਾਮ ਰੋਡ 'ਤੇ ਡਰੇਨ ਹੈ ਭਿੱਖੀ ਕਸਬੇ ਨੇੜੇ, ਉਹ ਡਰੇਨ ਜਿਹੜਾ ਪਾਣੀ 'ਚ, ਗੰਦੇ ਪਾਣੀ 'ਚ ਘਾਹ ਫੂਸ ਦੇ ਵਿੱਚ ਲੁਕਾ ਛੁਪਾ ਕੇ ਰੱਖੀ ਹੈ। ਜੋ ਉਹਦੀ ਨਿਸ਼ਾਨਦੇਹੀ 'ਤੇ ਜਿਹੜਾ ਹੈਗਾ ਵਿਗਿਆਨਿਕ ਢੰਗਾਂ ਨਾਲ ਤਫਤੀਸ਼ ਕਰਦੇ ਹੋਏ ਪੁਲਿਸ ਪਾਰਟੀ ਨੇ ਉਹਦੀ ਜਿਹੜੀ ਹੈ ਲਾਸ਼ ਜਿਹੜੀ ਹੈਗੀ ਆ ਉਹ ਭਿੱਖੀ ਡਰੇਨ ਦੇ ਵਿੱਚੋਂ ਦੋਸ਼ੀ ਦੀ ਨਿਸ਼ਾਨਦੇਹੀ 'ਤੇ ਬਰਾਮਦ ਕਰ ਲਈ ਹੈ। ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਦੋਸ਼ੀ ਦੀ ਜਿਹੜੀ ਪੁੱਛਗਿੱਛ ਜਾਰੀ ਹੈ। ਉਹਨੂੰ ਕੱਲ੍ਹ ਪੇਸ਼ ਅਦਾਲਤ ਕੀਤਾ ਜਾਏਗਾ। ਪੇਸ਼ ਅਦਾਲਤ ਕਰਕੇ ਜਿਹੜਾ ਇਸ ਨੂੰ ਹੋਰ ਜਿਹੜਾ ਹੈਗਾ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਤੇ ਉਹਦੇ ਸਾਬਕਾ ਜਿਹੜਾ ਹੈ ਉਹਦਾ ਰਿਕਾਰਡ ਕੀ ਰਿਹਾ, ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ, ਕਿਸੇ ਵਾਰਦਾਤ ਦੇ ਵਿੱਚ ਉਹਦਾ ਹੋਰ ਤਾਂ ਨਹੀਂ ਹੱਥ ਹੈ। ਵ- ਵਜ੍ਹਾ ਰੰਜਿਸ਼ ਜਿਹੜੀ ਇਹਦੀ ਇਹ ਸੀ ਕਿ ਇਹ ਦੋਨੇ ਇਕੱਠੇ ਕੰਮ ਕਰਦੇ ਸੀ ਤੇ ਮਾਰਨ ਵਾਲੇ ਜਿਹੜਾ ਦੋਸ਼ੀ ਹੈ ਉਹਦਾ ਕਹਿਣਾ ਕਿ ਉਹਨੇ ਉਹਨੇ ਕੁਛ ਪੰਜ ਚਾਰ ਹਜ਼ਾਰ ਰੁਪਇਆ ਉਹ ਤੋਂ ਲੈਣਾ ਸੀ। ਇਸੇ ਰੁਪਏ ਦੇ ਲੈਣ ਕਰਕੇ ਹੀ ਉਹਨੇ ਉਹਦਾ ਗਲਾ ਘੁੱਟ ਕੇ ਤੇ ਬਾਅਦ 'ਚ ਜਿਹੜਾ ਮੋਟਰਸਾਈਕਲ ਮਾਰ ਮਾਰ ਕੇ ਉਹਦੀ ਜਿਹੜੀ ਹੈ ਮੌਤ ਕਰਤੀ ਤੇ ਉਹਨੂੰ ਜਿਹੜਾ ਹੈ ਲਾਸ਼ ਨੂੰ ਖੁਰਦ-ਬੁਰਦ ਕਰ ਦਿੱਤਾ।